ਗੱਲ ਨਾ ਸੁਣਨ ਵਾਲੀ ਆ ਤੇ ਬੜੇ ਧਿਆਨ ਨਾਲ ਸੁਣਿਓ। ਜਿਹੜੀਆਂ ਔਰਤਾਂ ਆਪਣੇ ਪਤੀ ਦੀ ਇੱਜ਼ਤ ਨਹੀਂ ਨਾ ਕਰਦੀਆਂ, ਤੇ ਫਿਰ ਇਹ ਵੀਡੀਓ ਸਪੈਸ਼ਲੀ ਉਹਨਾਂ ਲਈ ਆ, ਤੇ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਇਸ ਵੀਡੀਓ ਨੂੰ।
पति रात को थका हुआ ऑफिस से आता है। घर में आते ही पत्नी ने उससे झगड़ना शुरू कर दिया।
ਓਏ ਹੋਏ ਹੋਏ।
पति ने कहा, "मुझे खाना तो दे दो, भूख लगी है।" पत्नी ने कहा, "खुद ले लो, मैं सोने जा रही हूँ, मुझे नींद आ रही है।" पत्नी लड़ती रही, पति सुनता रहा, चुपचाप सुन लिया। जैसे ही सुबह उठकर नाश्ते के लिए बोला, "मुझे नाश्ता तो दे दो।" पत्नी ने कहा, "बाहर खा लेना, मेरे से नहीं बनता है।"
ओए होए।
और पति भूखा प्यासा कुछ बिना टिफिन लिए ही ऑफिस के लिए निकल गया। रास्ते में उसका कार एक्सीडेंट हो गया और उसकी मौत हो गई। जब पत्नी अपने बच्चों को स्कूल से लेकर वापस लौट रही थी तो घर के बाहर भीड़ जमा थी।
ਹੁਣ ਪਤਾ ਲੱਗਣਾ ਇਹਨੂੰ।
उसने जाकर देखा तो उसके पति का शव पड़ा। हाँ। उसने उसका शव देखकर उसके पैरों तले जमीन खिसक गई।
ਓਏ ਹੋਏ ਹੋਏ।
वो निशब्द हो गई। उसकी आंखों से सिर्फ आंसू, मुंह से कोई शब्द नहीं। उसने अपने पति की लाश को झंझोड़ते हुए कहा, "राजा, उठ जाओ ना, प्लीज एक बार उठ जाओ।
ਦੇਖਿਆ?
अब नहीं झगड़ूंगी मैं।
ਹੁਣ ਕੀ ਫਾਇਦਾ?
मैं खाना देती हूँ ना, भूख लगी है ना आपको।
ਓਏ ਹੋਏ।
पर पति कैसे उठता?
ਹੁਣ ਕਿੱਥੇ?
पति तो भगवान के पास चला गया। लोग बातें करने लगे। अब पति के जाने के बाद वो पूरी तरह टूट गई।
ਹੁਣ ਪਤਾ ਲੱਗਣੀ ਆਪਣੀ ਕਦਰ।
लोगों ने रंग दिखाना शुरू किया, रिश्तों ने रंग दिखाना शुरू किया। अब वो अकेली रह गई। लोगों की गंदी नजरें पड़ने लगी उस पर। अब तो ससुराल वालों ने उसे उस घर से भी निकाल दिया।
ਦੇਖਿਆ?
अब उसके पास कोई सहारा नहीं। जब तक पति था, वो रानी बनकर रह रही थी।
ਸਹੀ ਗੱਲ।
पति जाने के बाद उसकी नौकरानी से भी बदतर जिंदगी हो गई।
ਦੇਖਿਆ?
तो कहना चाहती हूँ कि अपने पति की कद्र कर लो। हाँ। क्योंकि पति होता है ना, वो पत्नी के सिर का ताज होता है।
ਸਹੀ ਗੱਲ ਆ।
और जब तक सिर पर ताज होता है ना, पत्नी रानी बनकर रहती है। हाँ। और अगर सिर का ताज नहीं है ना, तो नौकरानी से भी बदतर जिंदगी हो जाती है।
ਦੇਖਿਆ?
जैसा भी है, अपने पति से मत लड़ो, मत झगड़ो, अपने पति से प्यार करो, वही है तुम्हारी जिंदगी।
ਦੇਖਿਆ, ਜੇ ਤੁਹਾਡਾ ਪਤੀ ਤੁਹਾਡੇ ਸਿਰ ਤੇ ਆ ਨਾ, ਇਹਦਾ ਮਤਲਬ ਤੁਸੀਂ ਰਾਣੀਆਂ ਹੋ। ਤੇ ਜੇ ਤੁਹਾਡਾ ਪਤੀ ਤੁਹਾਡੇ ਸਿਰ ਤੇ ਨਹੀਂ ਨਾ ਹੈਗਾ, ਤੇ ਤੁਹਾਡੀ ਜ਼ਿੰਦਗੀ ਇੱਕ ਨੌਕਰਾਣੀ ਤੋਂ ਵੀ ਜ਼ਿਆਦਾ ਮਾੜੀ ਹੋ ਜਾਣੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।
ਜਿੰਨੇ ਆਹ ਵੀਡੀਓ ਨਹੀਂ ਨਾ ਦੇਖੀ, ਉਹਨੂੰ ਜ਼ਿੰਦਗੀ 'ਚ ਪਤਾ ਹੀ ਨਹੀਂ ਚੱਲਣਾ ਕਿ ਹੋ ਕੀ ਰਿਹਾ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਮੰਗਤਾਂ ਵਾਂਗੂ ਇੱਥੇ ਬੈਠੀ ਆ, ਅੰਦਰ ਬਹਿ ਕੇ ਰੋਟੀ ਖਾ ਲਾ।
ਹਾਂ।
ਮੰਮੀ, ਮੈਨੂੰ ਤਾਂ ਬਾਹਰ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣੀ ਵਧੀਆ ਲੱਗਦੀ ਆ।
ਲੱਗਦੀ ਆ ਤੈਨੂੰ ਵਧੀਆ, ਜੇ ਕਿਸੇ ਨੇ ਵੇਖ ਲਿਆ ਕੀ ਕਹਿਣਗੇ ਅਗਲੇ?
ਓ ਮੰਮੀ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਮੈਨੂੰ ਭੁੱਖ ਲੱਗੀ ਪਈ ਆ, ਮੈਨੂੰ ਰੋਟੀ ਖਾ ਲੈਣ ਦਿਓ।
ਤੇਰੇ ਮੂੰਹ ਤੇ ਕਹੂਗਾ ਅਗਲਾ, ਤੇਰੀ ਮਾਂ ਨੇ ਕੁਛ ਤੈਨੂੰ ਸਿਖਾਇਆ ਵੀ ਆ ਕਿ ਨਹੀਂ?
ਓ ਬਸ ਕਰ ਮੰਮੀ, ਮੈਨੂੰ ਮਾਫ ਕਰ, ਮੈਨੂੰ ਰੋਟੀ ਖਾ ਲੈਣ ਦੇ। ਕੋਈ ਨਾ, ਅੱਗੇ ਤੋਂ ਅੰਦਰ ਬਹਿ ਕੇ ਖਾ ਲਿਆ ਕਰੂੰਗੀ ਰੋਟੀ। ਆ ਲਓ ਵੀਰੇ, ਪਾਣੀ ਪੀ ਲਓ।
ਕੁੜੀਏ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਪਾਣੀ ਟਰੇ 'ਚ ਰੱਖ ਕੇ ਫੜਾਈਦਾ ਹੁੰਦਾ।
ਕੋਈ ਨਹੀਂ ਮਾਸੀ ਜੀ, ਮੈਂ ਕਿਹੜਾ ਬੇਗਾਨਾ ਵਾਂ।
ਦੇਖਿਆ?
ਉਹ ਤਾਂ ਗੱਲ ਬੇਗਾਨੇ ਦੀ ਨਹੀਂ, ਗੱਲ ਤਾਂ ਇਹਦੀ ਮਾਂ ਪਿਓ ਦੀ, ਜਿਨ੍ਹਾਂ ਨੇ ਇਹਨੂੰ ਅਕਲ ਨਹੀਂ ਦਿੱਤੀ।
ਐਦਾਂ ਦੀਆਂ ਸੱਸਾਂ ਵੀ ਹੁੰਦੀਆਂ ਆ, ਗੱਲ ਗੱਲ ਤੇ ਟੋਕਣ ਵਾਲੀਆਂ।
ਭਾਬੀ, 2 ਮਿੰਟ ਰੁਕ ਜਾ, ਝਾੜੂ ਨਾ ਮਾਰੀਂ, ਮੇਰੇ ਤੇ ਮਿੱਟੀ ਪੈ ਜਾਊ।
ਅੱਗੇ ਦੇਖਿਓ ਹੁਣ।
ਭਾਬੀ, ਤੈਨੂੰ ਕਿੰਨੇ ਵਾਰੀ ਕਿਹਾ ਵਾ, ਮਾੜਾ ਮੋਟਾ ਤਿਆਰ ਹੋ ਕੇ ਰਿਹਾ ਕਰ।
ਓਏ।
ਆ ਕੀ ਜਲੂਸ ਕੱਢਿਆ ਤੂੰ ਆਪਣਾ?
ਮੈਨੂੰ ਕੀ ਹੋਇਆ ਵੀਰੇ? ਠੀਕ ਤਾਂ ਹੈਗੀ ਆਂ ਮੈਂ।
ਸਵਾਹ ਠੀਕ ਆ, ਨਾ ਮੇਕਅਪ ਕੀਤਾ, ਆ ਵਾਲਾਂ ਦਾ ਵੇਖ ਕੀ ਹਾਲ ਬਣਾਇਆ, ਆ ਚੁੰਨੀ ਵੇਖ ਗਲ 'ਚ ਕਿਵੇਂ ਫਸਾਈ ਆ। ਸਾਡਾ ਨਾ ਪਿੰਡ ਦੇ ਵਿੱਚ ਕੋਈ ਸਟੇਟਸ ਆ, ਅਮੀਰ ਘਰਾਣੇ ਤੋਂ ਆ ਅਸੀਂ। ਮੇਰੇ ਭਰਾ ਦੀ ਘਰ ਵਾਲੀ ਆ ਤੂੰ, ਮਾੜਾ ਮੋਟਾ ਬਣ ਠਣ ਕੇ ਰਿਹਾ ਕਰ। ਨਾਲੇ ਵੀਰੇ ਨੇ ਨਾ ਤੇਰੇ ਵਾਸਤੇ ਆ ਕੱਪੜੇ ਭੇਜੇ ਆ ਨਵੇਂ, ਇਹਨੂੰ ਪਾ ਕੇ ਦਿਖਾ, ਜੇ ਨਾ ਸਹੀ ਹੋਏ ਫਿਰ ਮੈਂ ਮੋੜ ਕੇ ਦੁਬਾਰਾ ਚੇਂਜ ਕਰਕੇ ਲੈ ਕੇ ਆਊਂਗਾ।
ਆ ਦੇਖਿਓ।
ਵੀਰੇ, ਵੇਖਿਓ, ਜੀਨ ਵਧੀਆ ਲੱਗਦੀ ਆ, ਪਾ ਲਈ ਮੈਂ।
ਉਹ ਕੀ ਭਾਬੀ, ਤੈਨੂੰ ਤਾਂ ਕੱਪੜੇ ਪਾਉਣ ਦਾ ਵੀ ਚੱਜ ਨਹੀਂ ਹੈਗਾ।
ਹਾਂ।
ਵੀਰੇ ਨੇ ਤੇਰੇ ਵਾਸਤੇ ਜੀਨ ਤੇ ਟੌਪ ਲੈ ਕੇ ਭੇਜਿਆ ਸੀ। ਆ ਕੀ ਪਾਈ ਫਿਰਦੀ ਐ ਤੂੰ? ਤਾਂ ਕੱਪੜਿਆਂ ਦਾ ਸੱਤਿਆਨਾਸ ਮਾਰਤਾ।
ਕਿਉਂ ਵੀਰੇ, ਕੀ ਹੋਇਆ?
ਉਹ ਭਾਬੀ, ਜੀਨ ਨਾਲ ਚੁੰਨੀ ਕੌਣ ਲੈਂਦਾ? ਐਡਾ ਵੱਡਾ ਘੱਗਰਾ ਪਾਈ ਫਿਰਦੀ ਆ। ਵੀਰੇ ਨੇ ਟੌਪ ਤੈਨੂੰ ਕਾਹਦੇ ਵਾਸਤੇ ਲੈ ਕੇ ਦਿੱਤਾ ਵਾ?
ਵੀਰੇ, ਮੇਰੇ ਪੇਕੇ ਘਰ 'ਚ ਮੇਰੇ ਮਾਂ ਪਿਓ ਨੇ ਮੈਨੂੰ ਪੰਜਾਬੀ ਸੂਟ ਪਾਉਣਾ ਹੀ ਸਿਖਾਇਆ। ਮੈਂ ਅੱਜ ਤੱਕ ਕਦੇ ਵੀ ਇਹ ਜੀਨ ਟੌਪ ਵਗੈਰਾ ਜਾਂ ਛੋਟੇ ਛੋਟੇ ਕੱਪੜੇ ਅੱਜ ਤੱਕ ਕਦੇ ਨਹੀਂ ਪਾਏ।
ਭਾਬੀ, ਅਸੀਂ ਆਪਦੇ ਭਰਾ ਦਾ ਵਿਆਹ ਨਾ ਗਰੀਬ ਘਰ 'ਚ ਇਸ ਕਰਕੇ ਕੀਤਾ ਸੀ ਵੀ ਚੱਲ ਕੋਈ ਨਹੀਂ, ਤੂੰ ਹੌਲੀ ਹੌਲੀ ਸਾਡੇ 'ਚ ਰਲ ਜਾਏਂਗੀ, ਪਰ ਤੂੰ ਤਾਂ ਸਾਡੇ 'ਚ ਜਮਾਂ ਨਹੀਂ ਰਲਦੀ। ਸਾਨੂੰ ਆਪਦੇ ਭਰਾ ਦਾ ਵਿਆਹ ਨਾ ਹਾਈ ਫਾਈ ਘਰ ਦੀ ਕੁੜੀ ਨਾਲ ਹੀ ਕਰਨਾ ਚਾਹੀਦਾ ਸੀ।
ਦੇਖਿਆ?
ਤੇਰੇ ਮਾਂ ਪਿਓ ਨੇ ਤਾਂ ਤੈਨੂੰ ਸਿਖਾਇਆ ਹੀ ਕੁਝ ਨਹੀਂ।
ਹਾਂ ਵੀਰੇ, ਅੱਜ ਤੱਕ ਮੇਰੇ ਮਾਂ ਪਿਓ ਨੇ ਮੈਨੂੰ ਜੋ ਵੀ ਸਿਖਾਇਆ, ਸਭ ਕੁਝ ਗਲਤ ਹੀ ਸਿਖਾਇਆ। ਵੀਰੇ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਅਸੀਂ ਆਪਦੀ ਮੰਮੀ ਦੇ ਨਾਲ ਹੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾ ਲੈਂਦੇ ਸੀ।
ਸੁਣਿਓ।
ਪਰ ਮੇਰੇ ਮਾਂ ਪਿਓ ਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਸਿਰਫ ਗਰੀਬ ਘਰ 'ਚ ਹੀ ਖਾ ਸਕਦੇ ਆ, ਅਮੀਰ ਘਰ 'ਚ ਨਹੀਂ ਖਾ ਸਕਦੇ।
ਓਏ ਹੋਏ।
ਵੀਰੇ, ਮੇਰੀ ਮਾਂ ਕਹਿੰਦੀ ਹੁੰਦੀ ਸੀ, ਜਿਹੜੀ ਆਹ ਚੁੰਨੀ ਆ ਨਾ, ਇਹ ਔਰਤ ਨੂੰ ਚਾਰ ਚੰਨ ਲਾ ਦਿੰਦੀ ਆ।
ਬਿਲਕੁਲ ਸੱਚ।
ਪਰ ਇਹ ਨਹੀਂ ਮੇਰੇ ਮਾਂ ਪਿਓ ਨੇ ਮੈਨੂੰ ਸਿਖਾਇਆ ਵੀ ਚੁੰਨੀ ਚਾਰ ਚੰਨ ਸਿਰਫ ਗਰੀਬ ਘਰ 'ਚ ਹੀ ਲਾਉਂਦੀ ਆ, ਅਮੀਰ ਘਰ 'ਚ ਨਹੀਂ ਲਾਉਂਦੀ।
ਦੇਖਿਆ, ਅੱਜ ਕੱਲ ਲੋਕ ਪਰਿਵਾਰ ਦੇਖਦੇ ਆ, ਅਮੀਰ ਆ ਜਾਂ ਗਰੀਬ ਆ। ਅੱਜ ਕੱਲ ਲੋਕ ਇਨਸਾਨ ਦੇ ਗੁਣ ਨਹੀਂ ਦੇਖਦੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਔਰਤ ਦਾ ਕਹਿਣਾ ਆ ਕਿ ਜਿਸ ਘਰ ਦਾ ਬੰਦਾ ਵਿਗੜਦਾ ਨਾ, ਉਹ ਬੰਦਾ ਸੁਧਰ ਜਾਂਦਾ ਆ, ਪਰ ਔਰਤ ਜੇ ਵਿਗੜੇ ਨਾ ਤੇ ਉਹ ਕਦੇ ਸੁਧਰਦੀ ਨਹੀਂ ਆ।
ਆ ਸੁਣਿਓ ਫਿਰ ਇਸ ਔਰਤ ਦੀ ਪੂਰੀ ਗੱਲਬਾਤ ਨੂੰ ਤੇ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਇਸ ਔਰਤ ਦੀ ਗੱਲ।
जिस घर का आदमी बिगड़ता है ना, तो उसे परिवार, समाज वाले ताना देने लग जाते हैं, बोलते हैं, "ये तो नशा करता है, सुधरेगा नहीं, इसका घर बर्बाद हो जाएगा।" तो मैं उन लोगों से एक ही बात कहना चाहती हूँ कि जिस घर का आदमी बिगड़ता है ना, तो वो साल, 2 साल, 3 साल में अपने परिवार की स्थिति देखकर सुधर जाता है।
ओए होए।
लेकिन जिस घर की औरत बिगड़ जाती है ना, वो तब तक नहीं समझती जब तक घर पूरी तरीके से बर्बाद ना हो जाए। अगर आपको ये बात सही लगी हो तो लाइक, कमेंट, शेयर जरूर कर देना।
ਦੇਖਿਆ, ਇਸ ਔਰਤ ਦਾ ਕਹਿਣਾ ਆ ਕਿ ਜੇ ਔਰਤ ਵਿਗੜ ਜੇ ਨਾ, ਉਹ ਕਦੀ ਵੀ ਜ਼ਿੰਦਗੀ 'ਚ ਕਦੇ ਨਹੀਂ ਸੁਧਰੇਗੀ। ਕਿੰਨੇ ਲੋਕ ਸਹਿਮਤ ਨੇ ਇਸ ਔਰਤ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਨੇ ਸੱਚ ਹੀ ਕਿਹਾ ਆ, ਧੀਆਂ ਦੇ ਪੇਕੇ ਇੱਕ ਮਾਂ ਨਾਲ ਹੀ ਹੁੰਦੇ ਆ। ਜਿੰਨੀ ਦੇਰ ਤੱਕ ਮਾਂ ਹੁੰਦੀ ਆ ਨਾ, ਤੇ ਧੀਆਂ ਦੇ ਪੇਕੇ ਵੀ ਓਨੀ ਦੇਰ ਤੱਕ ਹੀ ਹੁੰਦੇ ਆ। ਇਹ ਤਾਂ ਸੁਣਿਆ ਹੀ ਅਜੇ ਤੱਕ, ਪਰ ਅੱਜ ਦੇਖ ਵੀ ਲਿਆ। ਆ ਦੇਖਿਓ ਤੁਸੀਂ ਵੀ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਬੜੇ ਧਿਆਨ ਨਾਲ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਚੱਲ ਠੀਕ ਹੈ ਮਾਂ, ਹੁਣ ਮੈਂ ਜਾਨੀ ਆਂ।
ਚੰਗਾ ਪੁੱਤ, ਛੇਤੀ ਗੇੜਾ ਮਾਰ ਲਿਆ ਕਰ।
ਓਏ ਹੋਏ।
ਹਾਂ ਹਾਂ ਮਾਂ।
ਹਾਂ, ਤੇ ਆ ਲੈ ਪੁੱਤ, ਆਪਦਾ ਸੂਟ। ਸੋਹਣਾ ਹੈ?
ਦੇਖਿਆ?
ਲੈ ਮਾਂ, ਤੂੰ ਕਦੇ ਲਈ ਮੇਰੇ ਲਈ ਮਾੜੀ ਚੀਜ਼ ਲੈ ਕੇ ਆਈ ਹੈ?
ਓਏ ਹੋਏ।
ਬਹੁਤ ਸੋਹਣਾ ਸੂਟ ਹੈ। ਤੇ ਮਾਂ, ਤੂੰ ਇਹ ਪੈਸੇ ਕਿੱਥੋਂ ਲੈ ਕੇ ਆਈ ਹੋਵੇਂਗੀ? ਨਾਲੇ ਇੰਨਾ ਮਹਿੰਗਾ ਸੂਟ, ਹਰ ਇੱਕ ਵਾਰੀ ਮੈਨੂੰ ਸੂਟ ਨੂੰ ਕੀ ਹੁੰਦਾ?
ਸਹੀ ਗੱਲ।
ਕੋਈ ਨਾ ਧੀਏ, ਜਿੰਨਾ ਚਿਰ ਮੈਂ ਆਂ, ਓਨਾ ਚਿਰ ਹੀ ਸੂਟ ਨੇ।
ਆ ਸੁਣਨ ਵਾਲੀ ਆ ਗੱਲ।
ਜਦੋਂ ਪੁੱਤ ਮੈਂ ਮੁੱਕ ਗਈ, ਤੈਨੂੰ ਕਿਹਨੇ ਸੂਟ ਦੇਣੇ ਨੇ?
ਓਏ ਹੋਏ ਹੋਏ ਹੋਏ।
ਮਾਂ ਨੂੰ ਯਾਦ ਕਰ ਕਰ ਕੇ ਰੋਇਆ ਕਰੇਂਗੀ ਪੁੱਤ ਤੂੰ ਤਾਂ। ਭਾਈ ਭਰਜਾਈ ਤਾਂ ਨਾ ਕਹਿੰਦੇ ਵਰਤੋਂ ਦੀ ਰਿਸ਼ਤੇਦਾਰੀ ਹੁੰਦੀ ਆ।
ਹਾਂ।
ਮੈਥੋਂ ਬਿਨਾਂ ਤਾਂ ਪੁੱਤ ਤੂੰ ਪੇਕਿਆਂ ਦਾ ਰਾਹ ਵੀ ਭੁੱਲ ਜਾਏਂਗੀ।
ਦੇਖਿਆ?
ਮਾਵਾਂ ਨਾਲ ਹੀ ਪੇਕੇ ਹੁੰਦੇ ਨੇ।
ਓਏ ਹੋਏ।
ਤੈਨੂੰ ਤਾਂ ਭਾਈ ਭਰਜਾਈ ਨੇ ਸਿਰ ਦੀ ਚੁੰਨੀ ਵੀ ਨਹੀਂ ਦੇਣੀ। ਸੂਟ ਤਾਂ ਦੂਰ ਦੀ ਗੱਲ ਹੈ।
ਦੇਖਿਆ, ਚੁੰਨੀ ਵੀ ਬੜੀ ਦੂਰ ਦੀ ਗੱਲ ਆ। ਮੈਨੂੰ ਤੇ ਲੱਗਦਾ ਕਿਸੇ ਨੇ ਸਿਰ ਤੇ ਹੱਥ ਵੀ ਨਹੀਂ ਰੱਖਣਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਔਰਤ ਨੇ ਹੀ ਦੱਸੀ ਔਰਤਾਂ ਦੀ ਸੱਚਾਈ ਕਿ ਅੱਜ ਕੱਲ ਔਰਤਾਂ ਦੀ ਸੋਚ ਕਿਹੋ ਜਿਹੀ ਹੋ ਗਈ ਆ। ਆ ਸੁਣਿਓ ਫਿਰ ਇਸ ਔਰਤ ਦੀ ਪੂਰੀ ਗੱਲਬਾਤ ਨੂੰ ਤੇ ਬੜੇ ਧਿਆਨ ਨਾਲ ਸੁਣਿਓ, ਫਿਰ ਕਰਦੇ ਆਂ ਗੱਲਬਾਤ। ਆ ਸੁਣਿਓ ਫਿਰ।
कुछ औरत बोलती है कि हम भी बाहर कमाने जा सकते हैं, हमारे भी तो हाथ पैर दिए हैं भगवान ने, हम भी कमा के खा सकते हैं। क्यों, हमें इतनी अकल नहीं है? हम भी निकलेंगे घर से बाहर, हम भी कमा के खाएंगे।
ਦੇਖਿਆ?
तो उन्हें एक बात बता दूं मेरी बहनों, आदमी की होड़ कोई औरत कर ही ना सकती। आदमी जब बाहर कमाने जाता है ना, तो 70 लोगों की सुनता है, जब घर में वो पैसा लाता है कमाई का। और तुम तो अपने घर में आदमी की ना सुननी, बाहर तो तुम किसकी जब सुनोगी? और अगर तुम बाहर कमाने निकल भी गई हो, सबकी सुन भी रही हो, कमा भी रही हो, तो मेरी बहन, क्या फायदा उससे? इससे बढ़िया तो तुम अपने आदमी की सुन लो दो बात, आराम से घर में बैठ के खाओगी तो सही है।
ਦੇਖਿਆ, ਕੁਝ ਸੋਚ ਉਹ ਔਰਤਾਂ ਦੀ ਆ ਹੈ ਨਾ? تے اک سوچ اس عورت دی آ۔ تہانوں کیہڑی سوچ ودھیا لگی آ؟ اس عورتاں دی ودھیا لگی آ یا ایہہ عورت ਦੀ ਵਧੀਆ ਲੱਗੀ ਆ ਜੋ ਇਸ ਔਰਤ ਨੇ ਕਿਹਾ ਆ؟ ਕਿੰਨੇ ਲੋਕ ਸਹਿਮਤ ਨੇ ਫਿਰ ਇਸ ਔਰਤ ਦੀ ਸੋਚ ਦੇ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਪਿੰਡ ਦੇ ਵਿੱਚ ਇੱਕ ਸਰਦਾਰ ਬੰਦੇ ਨੇ ਖੁੱਲ੍ਹਾ ਚੈਲੰਜ ਕਰਤਾ, ਜਿਹੜਾ ਮੈਨੂੰ ਦੱਸੇਗਾ ਕਿ ਪੈਸਾ ਕਿਵੇਂ ਨਾਲ ਜਾਂਦਾ ਮਰਨ ਤੋਂ ਬਾਅਦ, ਉਹਨੂੰ ਮੈਂ 1 ਕਰੋੜ ਰੁਪਈਆ ਦਵਾਂਗਾ। ਜਿਹੜਾ ਮੈਨੂੰ ਇਹ ਦੱਸੇਗਾ ਕਿ ਮਰਨ ਤੋਂ ਬਾਅਦ ਆਪਣੇ ਨਾਲ ਪੈਸਾ ਕਿਵੇਂ ਲੈ ਜਾਣਾ ਆ। ਆਹ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਬੜੇ ਧਿਆਨ ਨਾਲ ਦੇਖਿਓ।
ਤੈਨੂੰ ਕਿਹਨੇ ਕਿਹਾ ਪੈਸਾ ਨਾਲ ਨਹੀਂ ਜਾਂਦਾ?
ਬਈ ਸਾਰੀ ਦੁਨੀਆ ਨੂੰ ਹੀ ਪਤਾ।
ਓ ਬਸ ਕਰ, ਤੂੰ ਬਾਹਲਾ ਸਿਆਣਾ ਨਾ ਬਣ। ਮੈਂ ਦੱਸੂੰ ਤੈਨੂੰ ਪੈਸਾ ਨਾਲ ਕਿਵੇਂ ਜਾਂਦਾ। ਓ ਰਾਜੂ, ਉਰੇ ਆ, ਜਾ ਆਪਣੇ ਸਾਰੇ ਪਿੰਡ ਦੇ ਵਿੱਚ ਐਲਾਨ ਕਰਾ ਦੇ ਵੀ ਜਿਹੜਾ ਬੰਦਾ ਮੈਨੂੰ ਦੱਸੂਗਾ ਮਰਨ ਤੋਂ ਬਾਅਦ ਪੈਸਾ ਨਾਲ ਕਿਵੇਂ ਜਾਂਦਾ, ਮੈਂ ਉਹਨੂੰ ਆਪਦੇ ਵੱਲੋਂ 1 ਕਰੋੜ ਰੁਪਈਆ ਇਨਾਮ ਦਊਂਗਾ। ਜਾ ਭੱਜ ਜਾ।
1 ਕਰੋੜ ਰੁਪਈਆ ਇਨਾਮ
ਮੈਂ ਹੁਣੇ ਜਾਨਾ। ਸੁਣੋ ਪਿੰਡ ਵਾਸੀਓ ਸੁਣੋ, ਮੇਰੇ ਸਰਦਾਰ ਵੱਲੋਂ ਐਲਾਨ ਕੀਤਾ ਗਿਆ ਵਾ, ਜਿਹੜਾ ਵੀ ਬੰਦਾ ਦੱਸੂਗਾ ਵੀ ਮਰਨ ਤੋਂ ਬਾਅਦ ਪੈਸਾ ਕਿਵੇਂ ਨਾਲ ਲੈ ਕੇ ਜਾਈਦਾ ਵਾ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਓਏ ਹੋਏ ਹੋਏ।
ਪੈਸਾ ਵੀ ਮਰ ਕੇ ਕੋਈ ਨਾਲ ਲੈ ਕੇ ਜਾਂਦਾ?
ਸੋਚਣ ਵਾਲੀ ਗੱਲ ਐ ਇਹ ਤੇ।
ਮੈਨੂੰ ਲੱਗਦਾ ਤੇਰਾ ਸਰਦਾਰ ਪਾਗਲ ਹੋ ਗਿਆ।
ਦੇਖਿਆ?
ਮਰ ਕੇ ਵੀ ਕੋਈ ਪੈਸਾ ਨਾਲ ਲੈ ਕੇ ਗਿਆ?
ਆ ਤੁਸੀਂ ਦੇਖਿਓ।
ਬਾਈ ਜੀ, ਮੇਰੇ ਸਰਦਾਰ ਨੇ ਐਲਾਨ ਕੀਤਾ ਵਾ, ਜਿਹੜਾ ਵੀ ਬੰਦਾ ਉਹਨੂੰ ਦੱਸੂਗਾ ਵੀ ਮਰਨ ਤੋਂ ਬਾਅਦ ਪੈਸਾ ਕਿਵੇਂ ਨਾਲ ਲੈ ਕੇ ਜਾਣਾ ਵਾ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਹੋਏ।
ਮੈਨੂੰ ਲੱਗਦਾ ਤੇਰਾ ਸਰਦਾਰ ਕਮਲਾ ਹੋ ਗਿਆ ਵਾ।
ਦੇਖਿਆ?
ਮਰਨ ਤੋਂ ਬਾਅਦ ਵੀ ਪੈਸਾ ਕੋਈ ਨਾਲ ਲੈ ਕੇ ਗਿਆ ਵਾ।
ਬਿਲਕੁਲ।
ਸੁਣੋ ਪਿੰਡ ਵਾਸੀਓ ਸੁਣੋ, ਮੇਰੇ ਸਰਦਾਰ ਵੱਲੋਂ ਐਲਾਨ ਕੀਤਾ ਗਿਆ ਵਾ ਵੀ ਜਿਹੜਾ ਵੀ ਬੰਦਾ ਦੱਸੂਗਾ ਵੀ ਮਰਨ ਤੋਂ ਬਾਅਦ ਪੈਸੇ ਕਿਵੇਂ ਨਾਲ ਲੈ ਕੇ ਜਾਣੇ ਆ, ਉਹਨੂੰ ਉਹ 1 ਕਰੋੜ ਰੁਪਇਆ ਇਨਾਮ ਦਊਗਾ।
ਹੈਰਾਨ ਹੋਣ ਵਾਲੀ ਗੱਲ ਐ। ਇਨਾਮ ਵੀ ਕਿਹੜਾ ਛੋਟਾ, 1 ਕਰੋੜ ਦਾ ਆ ਜਿਹੜਾ ਦੱਸੂਗਾ।
ਪਾਗਲ ਤਾਂ ਨਹੀਂ ਹੋ ਗਿਆ? ਮਰ ਕੇ ਵੀ ਪੈਸਾ ਕਦੇ ਨਾਲ ਗਿਆ ਵਾ?
ਬਈ ਇਹਦੇ ਚ ਪਾਗਲ ਵਾਲੀ ਕਿਹੜੀ ਗੱਲ ਆ? ਮੈਨੂੰ ਪਤਾ ਵਾ ਪੈਸਾ ਕਿਵੇਂ ਨਾਲ ਜਾਂਦਾ। ਤੁਸੀਂ ਹੱਸੀ ਕਿਉਂ ਜਾਂਦੇ ਸਾਰੇ ਜਣੇ?
ਸੁਣਿਓ।
ਮੈਨੂੰ ਤਾਂ ਲੱਗਦਾ ਸੀ ਉਹੀ ਪਾਗਲ ਆ, ਨਾਲ ਤੂੰ ਵੀ ਪਾਗਲ ਹੀ ਨਿਕਲਿਆ।
ਹਾਂ।
ਚੱਲ ਬਾਈ, ਮੈਂ ਦੱਸਦਾ ਤੇਰੇ ਸਰਦਾਰ ਨੂੰ ਪੈਸਾ ਕਿਵੇਂ ਨਾਲ ਲੈ ਕੇ ਜਾਈਦਾ।
ਦੇਖਿਓ।
ਆ ਜਾ ਬਾਈ, ਇਹ ਗੱਲ ਮੈਂ ਤੁਹਾਨੂੰ ਬਾਅਦ ਚ ਦੱਸੂੰ। ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਸਾਰੀ ਦੁਨੀਆ ਘੁੰਮੀ ਆ?
ਹਾਂ ਬਾਈ, ਮੈਂ ਸਾਰੀ ਦੁਨੀਆ ਘੁੰਮੀ ਆ।
ਚੱਲ ਬਾਈ, ਮੈਨੂੰ ਤੂੰ ਇਹ ਦੱਸ, ਜਦੋਂ ਤੂੰ ਇਹ ਕੰਟਰੀਆਂ 'ਚ ਘੁੰਮਣ ਗਿਆ ਸੀ, ਉੱਥੇ ਇੰਡੀਆ ਵਾਲੀ ਕਰੰਸੀ ਚੱਲਦੀ ਸੀ?
ਨਹੀਂ ਨਹੀਂ ਬਾਈ, ਉੱਥੇ ਇੰਡੀਆ ਦੀ ਕਰੰਸੀ ਨਹੀਂ ਚੱਲਦੀ।
ਬਾਈ, ਤੂੰ ਸਾਰੀ ਦੁਨੀਆ ਘੁੰਮ ਲਈ, ਪਰ ਤੈਨੂੰ ਹਜੇ ਤੱਕ ਸਮਝ ਨਹੀਂ ਆਈ। ਇੱਥੇ ਦੁਨੀਆ ਦੇ ਹਰ ਇੱਕ ਦੇਸ਼ ਦੀ ਆਪਣੀ ਆਪਣੀ ਕਰੰਸੀ ਆ। ਉਸੇ ਤਰ੍ਹਾਂ ਹੀ ਜਦੋਂ ਬੰਦਾ ਮਰ ਕੇ ਉੱਪਰ ਚਲਾ ਜਾਂਦਾ ਨਾ, ਉੱਥੇ ਵੀ ਇੱਕ ਵੱਖਰੀ ਕਰੰਸੀ ਚੱਲਦੀ ਆ।
ਓਏ ਹੋਏ ਹੋਏ। ਕਰੰਸੀ।
ਉੱਪਰ ਕਿਹੜੀ ਕਰੰਸੀ ਚੱਲਦੀ ਐ ਬਾਈ?
ਬਾਈ, ਉੱਪਰਲੇ ਦੇਸ਼ ਦੀ ਕਰੰਸੀ ਦਾ ਨਾਮ ਹੈਗਾ ਇਨਸਾਨੀਅਤ।
ਦੇਖਿਆ?
ਜਿਉਂਦੇ ਜੀ ਇਸ ਧਰਤੀ ਤੇ ਤੂੰ ਜਿੰਨਾ ਵੀ ਦਾਨ ਕਰੇਂਗਾ, ਕਿਸੇ ਗਰੀਬ ਦੀ ਮਦਦ ਕਰੇਂਗਾ, ਕਿਸੇ ਲੋੜਵੰਦ ਦੀ ਸਹਾਇਤਾ ਕਰੇਂਗਾ, ਹਮੇਸ਼ਾ ਸੱਚ ਬੋਲੇਂਗਾ, ਹਮੇਸ਼ਾ ਇਮਾਨਦਾਰੀ ਦਾ ਰਸਤਾ ਫੜ ਕੇ ਰੱਖੇਂਗਾ, ਤੇਰੀ ਇਹੀ ਕਰੰਸੀ ਉੱਪਰ ਜਾ ਕੇ ਚੱਲਣੀ ਐ ਬਾਈ।
ਓਏ ਹੋਏ ਹੋਏ। ਕਿਆ ਬਾਤ। ਸੱਚ ਆ।
ਇਹੀ ਤੇਰੀ ਜ਼ਿੰਦਗੀ ਦਾ ਅਸਲ ਧਨ।
ਓਏ ਹੋਏ ਹੋਏ।
ਬਸ ਇੱਕ ਗੱਲ ਯਾਦ ਰੱਖੀਂ ਛੋਟੇ ਵੀਰ, ਬੰਦੇ ਦਾ ਕਮਾਇਆ ਹੋਇਆ ਪੈਸਾ ਨਾਲ ਨਹੀਂ ਜਾਂਦਾ, ਪੈਸੇ ਨਾਲ ਕੀਤੀ ਹੋਈ ਭਲਾਈ ਤੇ ਆਪਣੇ ਕੀਤੇ ਹੋਏ ਚੰਗੇ ਕਰਮ ਬੰਦੇ ਦੇ ਨਾਲ ਜਾਂਦੇ ਆ।
ਦੇਖਿਆ, ਇਨਸਾਨ ਦੇ ਨਾਲ ਪੈਸਾ ਤਾਂ ਨਹੀਂ ਜਾਂਦਾ, ਪਰ ਉਹਦੇ ਕੀਤੇ ਹੋਏ ਚੰਗੇ ਕੰਮ ਕਰਮ ਉਹਦੇ ਨਾਲ ਜਾਂਦੇ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।
ਇਸ ਕੁੜੀ ਨੇ ਦੱਸਿਆ ਕਿ ਹਰ ਔਰਤ ਨੂੰ ਸਿਰਫ ਚਾਰ ਬੰਦਿਆਂ ਤੇ ਹੀ ਯਕੀਨ ਕਰਨਾ ਚਾਹੀਦਾ ਆ। ਕਿਹੜੇ ਕਿਹੜੇ ਚਾਰ ਬੰਦਿਆਂ ਤੇ? ਆ ਸੁਣਿਓ ਫਿਰ ਇਸ ਕੁੜੀ ਦੇ ਮੂੰਹੋਂ ਹੀ ਪੂਰੀ ਗੱਲਬਾਤ ਨੂੰ। ਆ ਸੁਣਿਓ ਫਿਰ।
हर स्त्री को सिर्फ चार पुरुषों पर ही भरोसा करना चाहिए।
हाँ,
पिता, भाई, पति और पुत्र। इन चारों के अलावा कोई आपको हमदर्दी दिखा रहा है तो उसकी हमदर्दी पे बिल्कुल भी भरोसा मत करना।
ਦੇਖਿਆ?
क्योंकि उसकी हमदर्दी के पीछे कोई घिनौना मकसद जरूर छिपा होता है। अगर आपको ये बात सही लगी हो तो लाइक, कमेंट, शेयर जरूर कर देना।
ਓਏ ਹੋਏ, ਕਿਆ ਬਾਤ ਹੈ! ਦੇਖਿਆ, ਅੱਜ ਕੱਲ ਦੇ ਟਾਈਮ ਤੇ ਕੋਈ ਕਿਸੇ ਦਾ ਸਕਾ ਨਹੀਂ ਆ, ਕੋਈ ਕਿਸੇ ਦਾ ਭਰਾ ਨਹੀਂ ਬਣ ਸਕਦਾ, ਕੋਈ ਕਿਸੇ ਦਾ ਪਿਓ ਨਹੀਂ ਬਣ ਸਕਦਾ, ਹਨਾ? ਅੱਜ ਕੱਲ ਦੇ ਟਾਈਮ ਤੇ ਜਿਹੜਾ ਆਪਣਾ ਆ ਨਾ ਸਕਾ, ਉਹੀ ਤੁਹਾਡਾ ਆਪਣਾ ਸਕਾ ਆ। ਬਾਕੀ ਸਭ ਜਿਹੜੇ ਬਣਦੇ ਆ ਰਿਸ਼ਤੇਦਾਰ ਆ ਨਾ, ਮਤਲਬ ਲਈ ਬਣਦੇ ਆ। ਕਿਸੇ ਨੂੰ ਕਿਸੇ ਨਾਲ ਕੋਈ ਨਾ ਕੋਈ ਮਤਲਬ ਹੁੰਦਾ ਆ, ਤਾਂ ਹੀ ਉਹਦੇ ਨਾਲ ਰਿਸ਼ਤਾ ਜੋੜਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਝ ਕੁ ਭਾਬੀਆਂ ਦੇ ਦਿਲਾਂ 'ਚ ਨਾ ਇਹ ਬਹੁਤ ਵੱਡਾ ਵਹਿਮ ਰਹਿੰਦਾ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਆ ਦੇਖਿਓ ਫਿਰ।
ਮੇਰੀ ਗੱਲ ਸੁਣ, ਉਹ ਭੈਣ ਹੁਣੇ ਆਏ, ਆ ਜਾ ਮਿਲ ਆਣ ਕੇ।
ਹਾਂ।
ਜ਼ਰੂਰ ਕੁਛ ਨਾ ਕੁਛ ਮੰਗਣ ਆਈ ਹੋਣੀ ਆ, ਜਦੋਂ ਵੇਖੇ ਆ ਜਾਂਦੀ ਮੂੰਹ ਚੁੱਕ ਕੇ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ, ਚਲੋ ਮੈਂ ਆ ਗਈ।
ਠੀਕ ਹੈ, ਚੱਲ ਆ ਜਾ, ਮੈਂ ਚੱਲਿਆ ਫਿਰ।
ਅੱਗੇ ਦੇਖਿਓ।
ਜਦੋਂ ਵੇਖੇ ਖਾਲੀ ਹੱਥ ਤੁਰੀ ਆਉਂਦੀ ਏ।
ਯਾਰ, ਕੀ ਗੱਲ ਹੋਈ ਆ? ਆਈ ਕਿਉਂ ਨਹੀਂ? ਉਹ ਕਦੋਂ ਦੀ ਭੈਣ ਤੈਨੂੰ ਉਡੀਕਣ ਡਈ ਬਾਹਰ।
ਸਹੀ ਗੱਲ ਆ।
ਮੈਨੂੰ ਨਾ ਕੁਛ ਕਹੋ, ਮੇਰਾ ਸਿਰ ਬਹੁਤ ਪੀੜ ਹੋਣ ਡਿਆ ਵਾ। ਨਾਲੇ ਵੈਸੇ ਵੀ ਕੁਛ ਲੈਣ ਹੀ ਆਈ ਹੋਣੀ, ਮੰਗਣ ਹੀ ਆਈ ਹੋਣੀ ਇੱਥੋਂ। ਦੇ ਦੋ ਤੇ ਚੱਲ ਜਾਂਦੀ ਆ। ਇੱਥੋਂ ਲਿਆ ਹੀ ਆ ਉਹਨੇ, ਦਿੱਤਾ ਕੀ ਇੱਥੇ?
ਲਿਆ ਨਹੀਂ, ਉਹਨੇ ਸਾਰਾ ਕੁਝ ਦਿੱਤਾ ਆ ਇਸ ਘਰ ਵਿੱਚ।
ਅੱਛਾ, ਦਿੱਤਾ? ਕੀ ਦਿੱਤਾ ਉਹਨੇ?
ਆਪਣਾ ਘਰ, ਇਹ ਵਿਹੜਾ, ਜਿਹਦੇ ਵਿੱਚ ਉਹਨੇ ਆਪਣਾ ਸਾਰਾ ਬਚਪਨ ਗੁਜ਼ਾਰਿਆ। ਉਹਨੇ ਇਹ ਘਰ ਦਾ ਕੋਨਾ-ਕੋਨਾ ਬੜੇ ਪਿਆਰ ਨਾਲ ਤੇ ਰੀਝ ਨਾਲ ਸਜਾਇਆ ਆ, ਇਹ ਜਾਣਦੇ ਹੋਏ ਵੀ ਕਿ ਮੈਨੂੰ ਇੱਕ ਦਿਨ ਇਹ ਘਰ ਛੱਡ ਕੇ ਜਾਣਾ ਪੈਣਾ।
ਕੱਚੀ ਉਮਰੇ। ਕੁਝ ਕੁ ਭਾਬੀਆਂ ਐਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਵਿਆਹ ਤੋਂ ਬਾਅਦ ਆਪਣੀਆਂ ਨਨਾਣਾਂ ਨੂੰ ਉਹਨਾਂ ਦੇ ਹੀ ਘਰ ਦੇ ਵਿੱਚ ਉਹਨਾਂ ਨੂੰ ਬੋਝ ਲੱਗਣ ਲੱਗ ਪੈਂਦੀਆਂ ਨੇ। ਉਹ ਇਹ ਕਿਉਂ ਭੁੱਲ ਜਾਂਦੀਆਂ ਨੇ ਕਿ ਸਾਡੇ ਆਣ ਤੋਂ ਪਹਿਲਾਂ ਇਹ ਸਭ ਘਰ ਇਹਨਾਂ ਨਨਾਣਾਂ ਦਾ ਸੀਗਾ। ਆਪਣਾ ਹੱਕ ਦਿੱਤਾ ਉਹਨਾਂ ਨੇ ਤੁਹਾਨੂੰ, ਫੇਰ ਵੀ ਤੁਹਾਨੂੰ ਕਿਉਂ ਬੋਝ ਲੱਗਦੀਆਂ ਨੇ? ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਝ ਕੁ ਔਰਤਾਂ ਆਪਣੇ ਘਰ ਵਾਲੇ ਨੂੰ ਚਾਰ ਕੁ ਗੱਲਾਂ ਸੁਣਾ ਕੇ ਨਾ ਬਹੁਤ ਖੁਸ਼ ਹੁੰਦੀਆਂ ਨੇ ਕਿ ਸਾਡੇ ਘਰ ਵਾਲਾ ਚੁੱਪਚਾਪ ਚਲ ਗਿਆ ਗੱਲਾਂ ਸੁਣ ਕੇ। ਇਸ ਔਰਤ ਨੇ ਦੱਸੀ ਪੂਰੀ ਸੱਚਾਈ, ਆਖਿਰ ਬੰਦਾ ਚੁੱਪ ਕਿਉਂ ਰਹਿੰਦਾ ਆ। ਆ ਸੁਣਿਓ ਫਿਰ ਇਸ ਔਰਤ ਦੀ ਪੂਰੀ ਗੱਲਬਾਤ ਨੂੰ, ਆ ਸੁਣਿਓ ਫਿਰ।
कुछ औरत ऐसी होती है, पति को चार बात सुनाकर ये सोचती है कि हमारी जीत हो गई। हाँ। अरे, हम गलत नहीं है, जब भी तो सुन ली इसने हमारी बात, हम तो सही है अपनी जगह, यही ऐसा करता है, यही झगड़ता है, यही लड़ता है। तो भैया, उन औरतों को मैं एक बात जरूर कहना चाहती हूँ। मेरी बहन, जब आदमी सुनने लग जाए ना, तो ये सोच लो बहुत मजबूर है वो, मर भी नहीं सकता और तुम जीन भी ना दे रही उसको।
ओए होए।
इस गलती को सुधार लो, ना तो इतना पछताओगे, जब वो तुम्हारी जिंदगी से चला जाएगा ना, रोओगे और कोई तुम्हारे साथ खड़ा नहीं होने का है। ये बात लिख के दे दो कि आदमी के बिना कोई अपना नहीं है जब तक।
ਦੇਖਿਆ, ਤੁਸੀਂ ਅੱਜ ਚਾਰ ਗੱਲਾਂ ਸੁਣਾ ਕੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਹੋ ਕਿ ਸਾਡਾ ਪਤੀ ਚੁੱਪਚਾਪ ਚਲਾ ਗਿਆ, ਉਹਨੇ ਅੱਗਿਓਂ ਕੁਛ ਨਹੀਂ ਕਿਹਾ, ਇਹਦਾ ਮਤਲਬ ਆਪਾਂ ਜਿੱਤ ਗਏ ਆ ਚਾਰ ਗੱਲਾਂ ਸੁਣਾ ਕੇ, ਹਨਾ? ਸਾਡਾ ਪਤੀ ਸਾਡੇ ਤੋਂ ਡਰ ਰਿਹਾ ਐ। ਉਹ ਡਰਦਾ ਡੁਰਦਾ ਨਹੀਂ ਆ, ਉਹ ਘਰ ਦੀਆਂ ਮਜਬੂਰੀਆਂ ਤੋਂ ਚੁੱਪ ਰਹਿੰਦਾ ਆ। ਪਰ ਇਹ ਗੱਲ ਤੁਸੀਂ ਨਹੀਂ ਸਮਝ ਸਕਦੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਾੜੀਆਂ ਸੱਸਾਂ ਤੇ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਪਹਿਲੀ ਵਾਰ ਇੱਕ ਸੱਸ ਨੇ ਆਪਣੀ ਨੂੰਹ ਦੀ ਇੰਨੀ ਤਾਰੀਫ ਕੀਤੀ ਆ। ਆ ਸੁਣਿਓ ਫਿਰ, ਤੇ ਬੜੇ ਧਿਆਨ ਨਾਲ ਸੁਣਿਓ ਗੱਲਬਾਤ ਨੂੰ। ਆ ਸੁਣਿਓ।
बहू तो सबकी अच्छी आती है, लेकिन उसको रखना कैसे है, ये ससुराल वालों पे डिपेंड होता है।
ओए होए होए।
कोई भी बहू ससुराल वालों का बुरा सोच कर नहीं आती।
क्या बात है।
वो तो ढेर सारी खुशियां, ढेर सारे अरमान और सपने लेकर आती है ससुराल में, लेकिन ससुराल वालों का अपने बुरे व्यवहार से उसको बुरा बनने पर मजबूर कर देते हैं। क्यों, सही कहा ना?
ਦੇਖਿਆ, ਇਸ ਸੱਸ ਦਾ ਕਹਿਣਾ ਆ, ਕਦੇ ਵੀ ਨੂੰਹ ਗਲਤ ਨਹੀਂ ਹੁੰਦੀ, ਹਮੇਸ਼ਾ ਉਹਨੂੰ ਗਲਤ ਕਰਨ ਦੇ ਵਿੱਚ ਸਹੁਰਿਆਂ ਦਾ ਹੀ ਹੱਥ ਹੁੰਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਸੱਸ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।